ਤੇ ਇੱਧਰ ਮਨਪ੍ਰੀਤ ਕੌਰ ਜੀ ਤਿਆਰ ਸ਼ਿਆਰ ਹੋ ਕੇ ਤੇ ਮਿੱਸੇ ਪ੍ਰਸ਼ਾਦੇ ਬਣਾ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬਹੁਤ ਜ਼ਿਆਦਾ ਪਵਿੱਤਰ ਦਿਹਾੜਾ, ਬਹੁਤ ਜ਼ਿਆਦਾ ਪਵਿੱਤਰ ਦਿਹਾੜਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਮੈਂ ਹੁਣੇ ਹੁਣੇ ਵੀਡੀਓ ਬਣਾਈ ਮਿੱਸੀਆਂ ਰੋਟੀਆਂ, ਤੇ ਅੱਜ ਹੈਗਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਨ, ਤੇ ਤਾਂ ਕਰਕੇ ਮਿੱਸੇ ਪ੍ਰਸ਼ਾਦੇ ਬਣ ਰਹੇ ਸੀਗੇ ਤੇ ਨਾਲ ਲੱਸੀ ਵਗੈਰਾ ਹੈ ਨਾ, ਗੁਰਦੁਆਰੇ ਸਾਰਾ ਕੁਝ ਹੁੰਦਾ ਹੈ। ਇਹ ਗੁਰਦੁਆਰਾ ਸਾਹਿਬ ਜਾਏਗਾ ਪ੍ਰਸ਼ਾਦਾ ਹੈ ਨਾ। ਮਨਪ੍ਰੀਤ ਤੇ ਤਿਆਰ ਸ਼ਿਆਰ ਹੋ ਚੁੱਕੀ ਹੈ ਤੇ ਅਸੀਂ ਹਲੇ ਤਿਆਰ ਸ਼ਿਆਰ ਹੋਣਾ ਬਾਕੀ ਆ, ਤੇ ਬਾਕੀ ਦੇਖਦੇ ਆ। ਤੇ ਬਾਕੀ ਅੱਜ ਨਾ ਸਾਰੀ ਘਰ ਦੀ ਸਫਾਈ ਸਫੂਈ ਚੱਲ ਰਹੀ ਹੈ, ਤੇ ਸਫਾਈ ਇਸ ਕਰਕੇ ਵੀ ਬਹੁਤ ਟਾਈਮ ਹੋ ਗਿਆ ਸੀਗਾ, ਖਲਾਰਾ ਬਹੁਤ ਪਿਆ ਹੋਇਆ ਸੀ। ਅਸੀਂ ਸੋਚਿਆ ਵੀ ਅੱਜ ਦਿਨ ਕੱਢਿਆ, ਠੀਕ ਹੈ, ਡੈਡੀ ਨੂੰ ਛੁੱਟੀ ਕੀਤੀ ਤੇ ਆਪਾਂ ਅੱਜ ਸਾਰਾ ਨਿਬੇੜ ਦੇਣਾ, ਸਾਰੀ ਸਫਾਈ ਸਫੂਈ ਕਰ ਦੇਣੀ ਹੈ, ਠੀਕ ਹੈ ਜੀ। ਤੇ ਇੱਧਰ ਮਨਪ੍ਰੀਤ ਕੌਰ ਜੀ ਹੁਣ ਪ੍ਰਸ਼ਾਦੇ ਬਣਾ ਕੇ ਤੇ ਚੱਲੇ ਨੇ ਲੈ ਕੇ ਗੁਰਦੁਆਰਾ ਸਾਹਿਬ, ਹੈ ਨਾ। ਇਹ ਤੇ ਤਿਆਰ ਸ਼ਿਆਰ ਹੋ ਗਈ ਹੋਈ ਸੀ, ਬਸ ਅਸੀਂ ਨਹੀਂ ਤਿਆਰ ਹੋਏ ਹੈਗੇ, ਅਸੀਂ ਪਾਪੀ ਬੰਦੇ ਆ। ਹੋਰ ਕੀ। ਤੇ ਆਹ ਨੰਨੂ ਦੇ ਖਿਡੌਣੇ ਸਾਰੇ, ਸਾਰੇ ਨਹੀਂ ਹੈਗੇ, ਮਤਲਬ ਇਹ ਤਾਂ ਥੋੜੇ ਜਿਹੇ ਹੀ ਹੈ, ਤੇ ਪੂਰਾ ਇੱਕ ਬੋਰਾ ਭਰਿਆ ਹੋਇਆ ਜਿਹੜੇ ਪੁਰਾਣੇ ਖਿਡੌਣੇ ਆ ਨਾ, ਸਾਰੇ ਆਪਾਂ ਉੱਪਰ ਰੱਖੇ ਆ ਤੇ ਸਾਂਭ ਕੇ ਤੁਹਾਨੂੰ ਦਿਖਾਨਾ। ਹੁਣ ਇੱਥੇ ਅਸੀਂ ਆ ਸਾਰਾ ਜਿਹੜਾ ਟੀਵੀ ਦਾ ਪੈਨਲ ਸਾਰਾ ਟੁੱਟ ਚੁੱਕਾ ਸੀਗਾ ਪੁਰਾਣੇ ਸਮਿਆਂ ਦਾ। ਇਹ ਸਾਡਾ ਸ਼ੋਅ ਕੇਸ ਤੇ ਕਾਫੀ ਲੋਕਾਂ ਦੇ ਘਰ 'ਚ ਹੈਗਾ ਹੱਲੇ ਵੀ, ਤੇ ਅਸੀਂ ਵੀ ਸਾਂਭ ਕੇ ਰੱਖਿਆ ਹੋਇਆ ਸੀ, ਪਰ ਚੂਰ ਚੂਰ ਹੋ ਚੁੱਕਾ ਵਿਚਾਰਾ, ਤੇ ਤਾਂ ਕਰਕੇ ਹੁਣ ਇਹਨੂੰ ਆਪਾਂ ਉੱਪਰ ਲਿਆ ਕੇ ਰੱਖਤਾ। ਇੱਥੇ ਥੋੜ੍ਹਾ ਜਿਹਾ ਹੁਣ ਸੇਫ ਰਹੇਗਾ, ਇੱਕ ਸਾਈਡ 'ਤੇ ਲੱਗਾ ਰਹੇਗਾ, ਤੇ ਬਾਕੀ ਜਿਹੜਾ ਸਮਾਨ ਹੈ ਇੱਥੇ ਰੱਖ ਦਾਂਗੇ, ਠੀਕ ਹੈ।
ਨੰਨੂ ਦੇ ਖਿਡੌਣੇ, ਨੰਨੂ ਦੇ ਖਿਡੌਣੇ
ਤੇ ਨੰਨੂ ਦੇ ਖਿਡੌਣੇ, ਡੈਡੀ ਬੋਰਾ ਕਿੱਥੇ ਰੱਖਿਆ ਖਿਡੌਣੇ ਵਾਲਾ?
ਉਹ ਥੱਲੇ ਸਾਹਮਣੇ ਪਿਆ।
ਅੱਛਾ, ਹਾਂ, ਆਹ ਸਾਰੇ ਆਹ ਨੰਨੂ ਦੀ ਬੱਗੀ, ਠੀਕ ਹੈ, ਆਹ ਨੰਨੂ ਦੀ ਸਾਈਕਲੀ, ਸਾਰਾ ਕੁਛ ਅਸੀਂ ਆਹ ਪੂਰਾ ਬੋਰਾ, ਆਹ ਪੂਰਾ ਬੋਰਾ ਖਿਡੌਣਿਆਂ ਦਾ ਭਰਿਆ ਹੋਇਆ, ਪੁਰਾਣੇ ਖਿਡੌਣੇ ਜਿਹੜੇ ਟੁੱਟ ਚੁੱਕੇ ਨੇ। ਤੇ ਬਾਕੀ 2 ਦਿਨਾਂ ਤੋਂ ਗਰਮੀ ਤੋਂ ਬੜੀ ਰਾਹਤ ਮਿਲੀ ਹੋਈ ਸੀਗੀ, ਤੇ ਅੱਜ ਧੁੱਪ ਚੜ੍ਹ ਗਈ ਹੋਈ ਆ, ਤੇ ਅੱਜ ਵੀ ਦੱਸਿਆ ਵੀ 43 ਡਿਗਰੀ ਟੈਂਪਰੇਚਰ, ਉਹੀ ਜਦੋਂ ਅੱਜ ਛੁੱਟੀ ਹੈ ਤੇ ਅੱਜ ਫੇਰ ਗਰਮੀ ਹੋ ਗਈ। 2 ਦਿਨਾਂ ਤੋਂ ਐਨ ਨੂੰ ਠੰਡਾ ਮੌਸਮ ਸੀਗਾ, ਪੂਰਾ ਚਿਲਡ, ਤੇ ਹੁਣ ਅੱਜ ਫੇਰ ਗਰਮੀ ਹੋ ਗਈ। ਚਲੋ ਕੋਈ ਗੱਲ ਨਹੀਂ। ਤੇ ਆਹ ਸਾਡਾ ਪੁਰਾਣਾ ਟੀਵੀ ਫਿਲਿਪਸ ਦਾ,
ਐਸਾ ਨਹੀਂ ਕਰਦਾ।
ਇਹ ਸਾਡੇ ਲਈ ਬਹੁਤ ਕੀਮਤੀ ਚੀਜ਼ ਸੀਗੀ ਕਿਸੇ ਟਾਈਮ।
ਇਹ ਥੱਲੇ ਵੀ ਖਿਡੌਣਾ ਹੈ,
ਆਹੋ, ਇੱਕ ਆਹ ਡੱਬਾ ਭਰਿਆ ਹੋਇਆ, ਆਹ ਦੇਖੋ, ਇੱਕ ਆਹ ਡੱਬਾ ਭਰਿਆ ਤੇ ਆਹ ਪੂਰਾ ਬੋਰਾ ਭਰਿਆ ਹੋਇਆ, ਆਹ ਦੇਖੋ, ਆਹ ਖਿਡੌਣੇ ਵਾਲਾ, ਆਹ ਵੀ ਖਿਡੌਣੇ ਹੀ ਹੈ, ਇਹ ਵੀ ਨੰਨੂ ਸਾਡੀ ਦੇ ਖਿਡੌਣੇ ਆ, ਆਹ ਵੀ ਇੱਕ ਡੱਬਾ ਖਿਡੌਣੇ ਵਾਲਾ।
ਡੱਬਾ ਭਰਿਆ ਆ, ਝੂਲਾ ਤੇ ਆਹ ਖਿਡੌਣੇ, ਠੀਕ ਹੈ। ਇਹ
ਸਾਰੇ ਬਰਬਾਦ ਕੀਤੇ ਹੋਏ ਨੇ ਨੰਨੇ ਸਾਡੇ ਨੇ।
ਢੱਕ ਕੇ।
ਹਾਂ, ਢੱਕ ਕੇ ਰੱਖਣਾ।
ਇਹ ਸੰਭਾਲ ਕੇ ਬੱਚਿਆਂ ਦੀਆਂ ਚੀਜ਼ਾਂ ਨੇ।
ਇਹ ਤੇ ਮਿੱਟੀ ਨਾ ਪਏਗੀ ਤੇ ਇਹ ਬਿਲਕੁਲ ਸੇਫ ਰਹੇਗਾ।
ਇਹ ਵੀ ਖਰਾਬ ਨਹੀਂ।
ਹਾਂਜੀ, ਤੇ ਇਹ ਟੀਵੀ ਜਿਹੜਾ ਨਾ, ਇਹ ਅਸੀਂ ਲਿਆ ਸੀਗਾ 2003-4 ਦੇ ਵਿੱਚ, ਯਾਨੀ ਕਿ 2004 ਦੇ ਵਿੱਚ ਲਿਆ ਸੀ। ਮੈਨੂੰ ਯਾਦ ਹੈ ਬਈ ਜਦੋਂ ਆਸਟ੍ਰੇਲੀਆ ਤੇ ਇੰਡੀਆ ਦੀ ਨਾ ਸੀਰੀਜ਼ ਹੋਈ ਸੀਗੀ ਇੱਕ, ਤੇ ਉਹ ਜਦੋਂ ਸਟਾਰਟ ਹੋਈ ਸੀ ਤੇ ਉਦੋਂ ਯਾਨੀ ਕਿ ਨਵਾਂ ਨਵਾਂ ਟੀਵੀ ਲਿਆ ਸੀ। ਮੈਨੂੰ ਬਹੁਤ ਸ਼ੌਂਕ ਸੀ, ਮੈਂ ਸਵੇਰੇ 4 ਵਜੇ, 3 ਵਜੇ ਉੱਠ ਕੇ, 4 ਵਜੇ ਉੱਠ ਕੇ ਮੈਚ ਦੇਖਦਾ ਹੁੰਦਾ ਸੀਗਾ, ਟੈਸਟ ਮੈਚ, ਠੀਕ ਹੈ। ਤੇ ਉਦੋਂ ਦਾ ਯਾਨੀ ਕਿ ਇਹ ਟੀਵੀ ਹੈ 2004 ਦਾ, ਤੇ ਉਦੋਂ ਸਾਡੇ ਲਈ ਇਹ ਬਹੁਤ ਕੀਮਤੀ ਚੀਜ਼ ਸੀਗੀ, ਬਹੁਤ ਜ਼ਿਆਦਾ। ਤੇ ਹੱਲੇ ਵੀ ਸੰਭਾਲ ਉੱਦਾਂ ਦਾ ਉੱਦਾਂ ਹੀ ਪਿਆ, ਠੀਕ ਹੈ। ਮਾੜੇ ਮੋਟੇ ਇਹਦੇ ਕਲਰ ਕੁਲਰ ਜੇ ਖਰਾਬ ਹੋ ਗਏ ਸੀਗੇ, ਪਰ ਜ਼ਿਆਦਾ ਨਹੀਂ, ਮਤਲਬ ਸਹੀ ਚੱਲਦਾ ਹੈ ਹੱਲੇ ਵੀ, ਇਹ ਬਿਲਕੁਲ ਠੀਕ ਚੱਲਦਾ, ਕਦੀ ਖਰਾਬੀ ਜ਼ਿਆਦਾ ਆਈ ਨਹੀਂ ਹੈਗੀ। ਤੇ ਇਹਨੂੰ ਠੀਕ ਕਰਾਉਣ ਦੀ ਬਾਹਲੀ ਲੋੜ ਨਹੀਂ ਪਈ ਹੈਗੀ, ਇੱਕ ਅੱਧੀ ਵਾਰੀ ਖਰਾਬ ਹੋਇਆ ਹੋਏਗਾ ਯਾਨੀ ਕਿ ਇੰਨੇ ਸਾਲਾਂ ਦੇ ਵਿੱਚ, ਠੀਕ ਹੈ। ਤੇ ਹੁਣ ਇਹ ਸਾਂਭ ਕੇ ਰੱਖਿਆ ਹੋਇਆ ਆਪਾਂ। ਹਾਂਜੀ ਨੰਨੂ ਜੀ, ਹਾਂਜੀ ਨੰਨੂ ਵਾਸਤੇ ਦੇਖੋ ਮੈਂ ਸਾਈਕਲ ਕਿੱਥੇ ਗਿਆ ਤੇਰਾ? ਸਾਈਕਲ, ਸਾਈਕਲ ਦਿਖਾਈ।
ਦੋ ਚਾਰ ਦੀਵਾਲੀ ਦੀ ਲਾਈਟਾਂ ਵੀ ਲੈ ਆਵਾਂ।
ਦਿਖਾਇਓ। ਆਏ ਹਾਏ, ਤੋੜਤਾ ਸਾਈਕਲ।
ਨਹੀਂ, ਚੱਕਾ ਲਾਇਆ ਨਾ।
ਚੱਕਾ ਕਦੋਂ ਲਾਇਆ? ਅੱਛਾ, ਸਮਾਨ ਕੱਢਣ ਲਈ ਚੱਕਾ ਲਾਇਆ ਹੈ। ਅੱਛਾ, ਆਹ ਖਾਣ ਵਾਲੀ ਚੀਜ਼ ਹੈ ਨਾ ਵਿੱਚ।
ਖਾ ਕੇ ਚੱਕਾ ਲਾ ਦੇ।
ਤੇ ਆਹ ਲੈ ਕੇ ਆਇਆ ਸੀ ਖੁਸ਼ਬੂ ਵਾਲਾ। ਮੈਂ ਪਹਿਲਾਂ ਉਹ ਲੈ ਕੇ ਆਉਣ ਲੱਗਿਆ ਸੀ ਰਿਫਿਲ, ਹੈਂ ਮੰਮੀ, ਤੇ ਉਹ ਮਿਲਿਆ ਨਹੀਂ ਹੈਗਾ। ਉਹ ਮਿਲਿਆ, ਉਹਨੇ ਯੂਜ਼ ਕੀਤੇ ਹੋਏ ਸੀ, ਜਿੱਦਾਂ ਐਂ ਲੱਗ ਰਿਹਾ ਸੀ ਯੂਜ਼ ਕੀਤੇ, ਮਸ਼ੀਨ ਚੋਂ ਕੱਢ ਕੇ ਦੇ ਰਹੇ, ਤਾਂ ਮੈਂ ਲਿਆ ਨਹੀਂ। ਫਿਰ ਆਹ ਬੱਲਬ ਲੈ ਕੇ ਆਇਆ। ਇਹ ਬੱਲਬ ਹੈਗਾ,
ਵੱਡਾ ਬੜਾ ਨਾ ਬਲਬ ਤਾਂ।
ਇਹ ਬੱਲਬ ਹੈਗਾ ਕਿੰਨੇ ਵਾਟ ਦਾ? ਇਹ 9 ਵਾਟ ਦਾ। ਇਹ ਸਸਤੇ ਹੋ ਗਏ ਥੋੜ੍ਹੇ ਜਿਹੇ ਹੁਣ ਬੱਲਬ ਨਾ। ਤੇ ਆਹ ਇੱਕ ਲੈ ਕੇ ਆਇਆ 12 ਵਾਟ ਦਾ, ਇਹ ਫਿਲਿਪਸ ਦਾ। ਇਹ ਪਤਾ ਨਹੀਂ ਕਿਹੜੀ ਕੰਪਨੀ ਹੈ, ਇਕੋ ਲਿੰਕ ਹੈ। ਇਹ ਲੈ ਕੇ ਆਏ। ਹੁਣ ਆਪਾਂ ਉਹ ਉੱਥੇ ਲਾਈਏ, ਪਰ ਇਹ ਇੱਥੇ ਤਾਂ ਲੱਗਾ ਹੋਇਆ ਬਹੁਤ ਵੱਡਾ ਆਹ, ਉੱਥੇ ਲਾ ਲੈਣੇ ਆਪਾਂ। ਹਾਂਜੀ, ਤੇ ਹੁਣ ਸਫਾਈਆਂ ਸਫੂਈਆਂ ਕਰਕੇ ਤੇ ਬਹੁਤ ਸਾਰੇ ਕੰਮ ਜਿਹੜੇ ਅੱਜ ਆਪਾਂ ਨਿਬੇੜੇ ਆ, ਤੇ ਥਕਾਵਟ ਹੁਣ ਬਹੁਤ ਜ਼ਿਆਦਾ ਹੋ ਗਈ ਸੀ, ਉਹਦੇ ਕਰਕੇ ਨਾ ਹੁਣ ਭੁੱਖ ਲੱਗ ਗਈ ਹੈ ਤੇ ਨੀਂਦ ਆਈ ਪਈ ਸੀ, ਹੈ ਨਾ। ਹੁਣ ਮੈਂ ਮਾੜੀ ਨੀਂਦ ਲੈ ਕੇ ਤੇ ਹੁਣ ਉੱਠਿਆ, ਤੇ ਹੁਣ ਬਣ ਰਹੇ ਨੇ ਸਾਡੇ ਘਰੇ ਚੌਲ ਤੜਕੇ ਵਾਲੇ, ਦੁਪਹਿਰ ਦਾ ਖਾਣਾ, ਤੇ ਵਿੱਚ ਪਈ ਹੈ ਸ਼ੇਜ਼ਵਾਨ ਚਟਨੀ।
ਕੀ ਬਣਦਾ ਪਿਆ?
ਮੈਂ ਤੇ ਚਾਹ ਨਾਲ ਹਰੇਕ ਚੀਜ਼ ਚ ਪਾ ਦਿੰਦੀ ਆ।
ਇਹ ਤੇ ਹਰੇਕ ਚੀਜ਼ ਠੋਕੀ ਜਾਂਦੀ ਹੈ ਸ਼ੇਜ਼ਵਾਨ ਚਟਨੀ, ਤੇ ਨੁਕਸਾਨ ਵੀ ਕਰਦੀ ਹੁੰਦੀ ਹੈ ਭਾਈ ਸਾਹਿਬ।
ਕਦੇ ਕਦੇ।
ਹਾਂਜੀ, ਕਦੇ ਕਦੇ। ਜੀ ਬੇਟਾ, ਕੀ ਕਹਿ ਰਹੇ ਤੁਸੀਂ?
ਅੱਜ ਕੀ ਬਣਦਾ ਪਿਆ?
ਤੁਸੀਂ ਕੀ ਬੋਲ ਰਹੇ ਹੋ? ਕੀ ਮੈਨੂੰ ਮਾਰ ਰਹੇ ਹੋ? ਕਿਉਂ
ਮਾਰੀ ਜਾਣਾ ਤੁਹਾਡੀ ਤੇ ਮੁੱਕਾ।
ਕਿਉਂ? ਹਾਂਜੀ,
ਮਾਰੀ ਜਾਣਾ ਤੁਹਾਡੀ ਧੀ ਦੇ ਮੁੱਕਾ, ਕਿਉਂਕਿ ਤੁਸੀਂ ਨਾ ਮੇਰੀ ਗੱਲ ਨਹੀਂ ਮੰਨਦੇ ਪਏ।
ਕਿਹੜੀ ਗੱਲ?
ਜਿਹੜੀ ਮੈਂ ਤੁਹਾਨੂੰ ਕਹਿਣ ਲੱਗਾ ਸੀ।
ਕਿਹੜੀ?
ਮੈਂ ਅੱਜ ਖਾਣ ਚ ਕੀ ਬਣਾਇਆ?
ਹੈ?
ਅੱਜ ਖਾਣ ਚ ਕੀ ਬਣਿਆ?
ਅੱਜ ਖਾਣ ਚ ਤੜਕੇ ਵਾਲੇ ਚੌਲ ਬਣੇ ਨੇ।
ਮੰਮਾ ਕਹਿ ਰਹੀ ਸੀ ਬਈ ਮੈਗੀ ਬਣੇਗੀ।
ਮੈਗੀ? ਤੇ ਮੈਗੀ ਤੂੰ ਕਹਿ ਦੇਣਾ ਸੀ, ਮੰਮਾ ਨੇ ਮੈਗੀ ਬਣਾ ਦੇਣੀ ਸੀ ਤੈਨੂੰ।
ਕਿਉਂ?
ਆਹੋ, ਤੁਸੀਂ ਕੀ ਖਾਣਾ ਸੀ?
ਮੈਂ ਕੁਛ ਨਹੀਂ ਖਾਣਾ।
ਤੇ ਮੈਗੀ ਕਹਿ ਦਿੰਦਾ, ਮੈਗੀ ਬਣਾ ਦੇਣੀ ਸੀ, ਉਹ ਚ ਕੀ ਸੀਗਾ?
ਰੋਜ਼ ਰੋਜ਼ ਨਹੀਂ ਖਾਈ ਦੀ ਪੁੱਤ ਮੈਗੀ ਹਰੇਕ ਹਫਤੇ।
ਬਟ ਰੋਜ਼ ਰੋਜ਼ ਨਹੀਂ ਖਾਈਦੀ, ਚੰਗੀ ਚੀਜ਼ ਥੋੜੀ ਹੁੰਦੀ ਮੈਗੀ ਬੇਟਾ, ਸਮਝ ਗਿਆ?
ਹਰੇਕ ਹਫਤੇ ਥੋੜੀ ਖਾਈ ਦੀ ਹੁੰਦੀ ਹੈ।
ਅੱਛੀ ਚੀਜ਼ ਨਹੀਂ ਹੁੰਦੀ ਮੈਗੀ ਰੋਜ਼ ਰੋਜ਼ ਖਾਣਾ, ਓਕੇ? ਹਾਂ, ਗੁੱਗੜੂ ਜਾਂ ਮੂੰਹ ਧੋਤਾ ਨਹੀਂ ਸਵੇਰ ਦਾ, ਦੇਖੋ ਮੂੰਹ ਲਿਬੜਿਆ ਹੋਇਆ ਕਿੰਨਾ।
ਕੇਕ ਨਾਲ ਲਿਬੜਿਆ।
ਕੇਕ ਖਾ ਖਾ ਕੇ ਪੇਸਟਰੀਆਂ ਲਿਆਂਦੀਆਂ ਸੀ ਨਾ ਨੰਨੂ ਵਾਸਤੇ ਨਾ, ਤਾਂ ਕਰਕੇ ਖਾਧੀਆਂ ਨੀ।
ਤੁਹਾਡੇ ਵੈਕਸ ਹੋਣ ਲੱਗੀ ਏ। ਆਹ
ਉਹ ਤੇਰਾ ਭਲਾ ਹੋ ਜਾ, ਇੱਧਰ ਦੇਖਿਓ, ਕਰੀ ਦਿਖਾਈ ਦਿਖਾਈ
ਦੇਖਾ ਕਿੰਨੇ ਵਾਲ ਆ ਉਹ ਤੇਰੀ।
ਦਿਖਾਈ ਦਿਖਾਈ ਦਿਖਾਈ, ਆ ਦਿਖਾਈ ਇੱਕ ਮਿੰਟ ਕੈਮਰੇ 'ਚ ਦਿਖਾਈ, ਦੇਖੀ ਇਹ ਦਿਖਾ ਤਾਂ ਸਹੀ।
ਇਹ ਤੁਹਾਡੇ ਵੈਕਸ ਕੀਤੀ ਹੈ ਤੁਹਾਡੇ ਨੇ।
ਹਾਂ, ਇਹ ਵਾਲ ਤਾਂ ਲੱਗੇ ਨਹੀਂ ਨਾਲ, ਵੈਕਸ ਕਰਦੀ ਆ, ਦੇਖਿਓ ਇੱਧਰ ਦੇਖੋ।
ਵਾਲ ਹੀ ਪੱਕੇ ਨੇ।
ਓਹੋ,
ਇਹਨੂੰ ਸਾਰੇ ਪੁੱਠੇ ਕੰਮ ਕਿਉਂ ਆਉਂਦੇ ਨੇ ਯਾਰ? ਮੈਂ ਤੇ ਆਪ ਬੜੀ ਹੈਰਾਨ ਆ।
ਹੋ ਗਈ ਵੈਕਸ ਖਤਮ, ਚੱਲ ਫਿਰ।
ਹਾਂ ਬਸ। ਆ ਦੇਖੋ ਵਾਲ।
ਹਾਂ ਸਹੀ ਹੈ, ਸਹੀ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਅਸੀਂ ਸਾਰੇ ਬੈਠੇ ਆ, ਚਾਹ ਚੂ ਪੀ ਕੇ ਹਟੇ ਆ ਤੇ ਮਨਪ੍ਰੀਤ ਦੇ ਮੰਮੀ ਡੈਡੀ ਨੇ ਆਣਾ ਤੇ ਤਾਂ ਕਰਕੇ ਥੋੜੀ ਬਹੁਤੀ ਸਾਨੂੰ ਤਿਆਰੀ ਕਰਨੀ ਪੈਂਦੀ ਹੈ ਵੀ ਜਦੋਂ ਉਹਨਾਂ ਨੇ ਆਣਾ ਹੁੰਦਾ ਹੈ ਨਾ। ਤੇ ਬਾਕੀ ਅਸੀਂ ਘਰ ਦਾ ਥੋੜਾ ਜਿਹਾ ਸਮਾਨ ਵੀ ਲੈ ਕੇ ਆਣਾ ਸੀਗਾ ਤੇ ਤਾਂ ਕਰਕੇ ਆ ਗਲਾਸ ਲਿਆਂਦੇ ਆ, ਠੀਕ ਆ ਜੀ। ਆਹ ਚਮਚ ਲਿਆਂਦੇ ਆ ਜੀ ਐਤਕੀ ਪਹਿਲੀ ਵਾਰੀ ਡਿਜ਼ਾਈਨ ਵਾਲੇ। ਆਹ ਦੇਖੋ, ਸੱਪ ਦੀ ਜਿਹੜਾ ਉਹ ਖੱਲ ਜੀ ਨਹੀਂ ਹੁੰਦੀ ਮਨਪ੍ਰੀਤ, ਹੈਨਾ, ਕੁੰਜ, ਸੱਪ ਦੀ ਕੁੰਜ ਸੋਰੀ।
ਕੁੰਜ, ਸੱਪ ਦੀ ਕੁੰਜ।
ਹਾਂ, ਤੇ ਉਦਾਂ ਦਾ ਦੇਖੋ ਚਮਚ ਨੇ। ਤੇ ਇਹ ਆਪਾਂ ਪਹਿਲਾਂ ਅਸੀਂ ਉੱਥੇ ਗਏ ਸੀ ਵਿਸ਼ਾਲ ਮੈਗਾ ਮਾਰਟ, ਤੇ ਉੱਥੋਂ ਲੈ ਕੇ ਆਏ ਸੀ ਚਮਚ, ਤੇ ਉਹ ਸਾਰੇ ਗਾਇਬ ਹੀ ਹੋ ਗਏ ਨੇ, ਸਮਝ ਨਹੀਂ ਆਈ ਕਿੱਧਰ ਗਏ ਕਿੱਧਰ ਨਹੀਂ।
ਆ ਉਧਰ ਜਾਂਦੇ ਨੇ। ਪਤਾ ਨਹੀਂ ਕਿੱਧਰ ਗਵਾਚ ਜਾਂਦੇ ਨੇ।
ਹੈਂ,
ਯਾਰ ਡਿੱਗ ਡੁੱਗ ਜਾਂਦੇ ਨੇ ਇੱਧਰ ਉੱਧਰ।
ਤੇ ਉਹ ਪਤਾ ਨਹੀਂ ਕਿੱਧਰ ਗਵਾਚ ਗਏ ਕਿੱਧਰ ਨਹੀਂ, ਹੈਨਾ। ਤੇ ਫੇਰ ਆਉਣਾ ਦੁਬਾਰਾ, ਫੇਰ ਦਰਜਨ ਲੈ ਕੇ ਆਏ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਹ ਚੀਜ਼ਾਂ ਲੈ ਕੇ ਆਏ, ਤੁਹਾਨੂੰ ਦਿਖਾ ਦਈਏ ਮਾੜੀ ਜਿਹੀਆਂ। ਮੈਂ ਕਿਹਾ ਚੱਲ ਜੇ ਲੈ ਕੇ ਆਏ ਆ ਤੇ ਹੈਂ, ਆਹ ਕੌਲੀਆਂ ਲੈ ਕੇ ਆਏ ਆ ਅਸੀਂ।
ਗਲਾਸ ਨਹੀਂ ਸੀ ਹੈਗੇ।
ਆਹ ਗਲਾਸ ਲੈ ਕੇ ਆਏ ਆ। ਆਹ ਦੇਖੋ, ਕੱਚ ਦੇ ਗਲਾਸ ਆ, ਕਿੰਨੇ ਸੋਹਣੇ ਨੇ ਯਾਰ, ਹਨਾ? ਟੇਢੇ ਮੇਢੇ ਜਿਹੇ। ਥੱਲੇ ਆਹ ਦੇਖੋ, ਥੱਲੇ ਚੌੜੇ ਨੇ, ਉੱਪਰੋਂ ਪਤਲੇ ਨੇ। ਆ ਘੈਂਟ ਨੇ, ਕੋਲਡ ਡਰਿੰਕ ਪਾਉਣ ਵਾਸਤੇ ਬੈਸਟ ਨੇ ਇਹ, ਕੋਲਡ ਡਰਿੰਕ ਵਾਸਤੇ ਸਹੀ ਨੇ।
ਸਨੀ ਉੱਥੇ ਬੜੇ ਸੋਹਣੇ ਕੱਪ।
ਤੇ ਇਹ ਵੀ 6 ਗਲਾਸ ਲਿਆਂਦੇ, ਬਸ ਮਹਿੰਗੇ ਨੇ ਥੋੜੇ ਜਿਹੇ।
ਕੱਪ ਯਾਰ ਉੱਥੇ ਬੜੇ ਸੋਹਣੇ ਸੋਹਣੇ ਸੀ, ਹਨਾ?
ਹਾਂ, ਕੱਪ ਬਹੁਤ, ਕਰੋਕਰੀ ਦਾ ਬਹੁਤ ਤਗੜਾ ਸਮਾਨ ਲੈਵਲ ਆ।
ਕੱਪ, ਕਰੋਕਰੀ ਦਾ ਸਮਾਨ ਇੰਨਾ ਸੋਹਣਾ ਸੀ।
ਪਰ ਹੁਣ ਫਿਰ ਜਿੰਨੇ ਕੁ ਪੈਸੇ ਆਪਾਂ ਉਨੇ ਕੁ ਖਰਚਣੇ, ਜਿੰਨਾ ਕੁ ਬਜਟ ਹੈ ਕਿ ਨਹੀਂ? ਸਮਾਨ ਤਾਂ ਸਾਰਾ ਕੁਝ ਵੇਖਣ ਨੂੰ ਵਧੀਆ ਸੀਗਾ। ਤੇ ਆਹ ਅਸੀਂ ਕੌਲੀਆਂ ਲਿਆਂਦੀਆਂ ਸੀ, ਇਹ ਆਈਸਕ੍ਰੀਮ ਵਗੈਰਾ ਵਾਸਤੇ ਹੈ ਨਾ, ਜਾਂ ਕੁਝ ਡੈਜ਼ਰਟ ਵਗੈਰਾ ਕੋਈ ਹੈ ਨਾ ਖਾਣ, ਮਿੱਠਾ ਮੁੱਠਾ ਖਾਣਾ ਹੋਵੇ। ਤੇ ਇਹ ਵੀ ਮਹਿੰਗੀਆਂ ਨੇ। ਆਹ ਦੇਖੋ, ਸਿੰਪਲ ਕੌਲੀਆਂ ਕੱਚ ਦੀਆਂ, ਪਰ ਇਹ ਮਹਿੰਗਾ ਸਮਾਨ ਮਿਲਦਾ ਕਰੋਕਰੀ ਦਾ ਬਹੁਤ ਜ਼ਿਆਦਾ।
ਪਲਾਸਟਿਕ ਦੀਆਂ ਕਿੰਨੀਆਂ ਮਹਿੰਗੀਆਂ ਕਹਿ ਰਹੇ ਸੀ, ਹਨਾ?
ਹੋਰ ਬਹੁਤ ਮਹਿੰਗਾ ਯਾਰ।
35 ਰੁਪਏ ਦੀ ਇੱਕ ਕੋਲੀ, ਇੱਕ 60 ਰੁਪਏ ਦੀ ਇੱਕ ਕੋਲੀ, ਸਿਰਫ ਇੱਕ ਇੱਕ 70 ਰੁਪਏ ਦੀ ਇੱਕ।
70 ਰੁਪਏ ਦੀ ਇੱਕ, 70 ਰੁਪਏ ਦੀ। ਇੰਨਾ ਮਹਿੰਗਾ, ਪਤਾ ਨਹੀਂ ਸਮਝ ਤੋਂ ਬਾਹਰ ਹੈ, ਇੰਨਾ ਮਹਿੰਗਾ ਕਿਉਂ ਦਿੰਦੇ ਆ ਇੰਨਾ ਜ਼ਿਆਦਾ।
ਤੁਸੀਂ ਉਹ ਨਾ ਤੂੰ ਗਲਤੀ ਕੀਤੀ।
ਕਰੋਕਰੀ ਬਹੁਤ ਮਹਿੰਗੀ ਹੈ, ਕਿਚਨ ਦਾ ਸਮਾਨ ਬਹੁਤ ਮਹਿੰਗਾ।
ਜਿਹੜੇ 30 ਰੁਪਏ ਦੀ ਕੌਲੀ ਕਹਿੰਦੇ ਸੀ ਨਾ, ਉਹ ਵਧੀਆ ਸੀ, ਨਾ ਟੁੱਟਣ ਵਾਲੀਆਂ ਨਾ ਕੁਛ। ਉਹ 200-250 ਦੀਆਂ 8-10 ਕੌਲੀਆਂ।
ਉਹਦੇ ਨਾਲ ਦੀਆਂ ਹੈਗੀਆਂ ਨੇ ਆਪਣੇ ਪਈਆਂ, ਉਹ ਭੈੜੀਆਂ ਨਹੀਂ ਲੱਗੀਆਂ।
30 ਕੋਲੀਆਂ।
ਉਹ ਪਿੱਛੋਂ ਚਮਚ ਕੇ ਕੜਛੀ ਦੀ।
ਕਿੱਥੇ ਪਈਆਂ?
ਅੱਛਾ ਹਾਂ, ਇੱਕ ਆ ਕੜਛੀ ਲਿਆਂਦੀ ਸੀ ਲੱਕੜ ਦੀ, ਇਹ ਬਹੁਤ ਵਧੀਆ ਚੀਜ਼ ਹੈ।
ਐ ਕਿੱਥੇ ਪਈਆਂ?
ਉਹਦੇ ਵਿੱਚ ਹੀ ਪਈਆਂ ਨੇ, ਪਿਆ ਹੈ ਤੇ ਸੀ ਪੁਰਾਣੀਆਂ।
ਇਹ ਸਬਜੀ ਸੁਬਜੀ ਹੈ ਨਾ ਪਰਤਣ ਨੂੰ, ਜਿੱਦਾਂ ਪਾ ਵੀ ਸਕਦੇ ਆ ਇਹਦੇ ਨਾਲ, ਪਾ ਵੀ ਸਕਦੇ ਆ ਇਹਦੇ ਨਾਲ।
ਤੂੰ ਕਹਿੰਦੇ ਲੱਕੜ ਦੀ, ਕਹਿੰਦੇ ਲੱਕੜ ਦੀ ਵਰਤਿਆ ਕਰੋ ਬਈ।
ਹਾਂ, ਲੱਕੜ ਦੀ ਵਰਤੇ ਹੋਰ ਲੈ ਕੇ ਆਵਾਂਗੇ ਇਹਦੇ ਨਾਲ ਦੀਆਂ ਨਾ।
ਇੱਕ ਤੇ ਮੈਂ ਕਾਪਰ ਦਾ ਗਲਾਸ ਲੈ ਕੇ ਆਣਾ ਜ਼ਰੂਰ,
ਹਾਂ, ਤਾਂਬੇ ਦਾ, ਤਾਂਬਾ,
ਉਹ ਚ ਪਾਣੀ ਪੀਣ ਵਾਸਤੇ।
ਇਹ ਪਈਆਂ ਤੇ ਐ
ਹਾਂ ਉਹ ਲੈ ਕੇ ਆਵਾਂ।
ਗਰਮੀਆਂ ਪਈਆਂ ਨੇ।
ਕਾਲੀਆਂ ਹੋਈਆਂ ਪਈਆਂ ਉਹਦੇ।
ਤੇ ਇੱਕ ਆਲੂ ਛਿੱਲਣੀ, ਆਲੂ ਛਿੱਲਣੀ, ਗਾਜਰ ਵਗੈਰਾ ਜੋ ਵੀ ਨਾ ਛਿੱਲਣਾ ਛਿੱਲ ਸਕਦੇ।
ਆਪਾਂ ਪਾ ਲੈਣੇ।
ਪਹਿਲਾਂ ਵੀ ਇਹਦੇ ਨਾਲ ਦੀਆਂ ਲਿਆਂਦੀਆਂ ਸੀ ਆਪਾਂ, ਵਿਸ਼ਾਲ ਮੈਗਾ ਮਾਰਟ ਤੋਂ ਵੀ ਲਿਆਂਦਾ ਸੀ ਸਮਾਨ, ਪਰ ਉਹ ਖਰਾਬ ਹੋ ਗਿਆ ਸੀ।
ਮਿਕਸ ਸਬਜ਼ੀ ਆਂਦਾ ਵੀ ਇੱਕ ਗੋਭੀ ਦਾ ਫੁੱਲ,
ਨਹੀਂ ਮਨਪ੍ਰੀਤ?
ਹੂੰ।
ਆਹੋ।
ਇੱਕ ਗੋਭੀ ਦਾ ਫੁੱਲ ਹੋ ਗਿਆ, ਗਾਜਰਾਂ ਹੋ ਗਈਆਂ
ਤੇ ਇਹ ਆਪਾਂ ਥੋੜਾ ਜਿਹਾ ਸਮਾਨ ਲਿਆਂਦਾ ਸੀਗਾ, ਇੱਕ ਦੋ ਸਮਾਨ ਮੇਰੇ ਹਿਸਾਬ ਨਾਲ ਹੋਰ ਲਿਆਂਦਾ ਸੀ, ਉਹ ਪਤਾ ਨਹੀਂ ਕਿੱਥੇ ਰੱਖਤੇ ਨੇ।
ਪਾਲਕ ਦੇ।
ਠੀਕ ਹੈ ਜੀ। ਤੇ ਹੁਣ ਮੇਨ ਗੱਲ ਇਹ ਆ ਵੀ ਸਾਡਾ ਇਨਵਰਟਰ ਹੋ ਗਿਆ ਖਰਾਬ, ਤੇ ਜਿਹਦੇ ਕਰਕੇ ਉਹ ਸਿਰਫ ਮੇਰੇ ਹਿਸਾਬ ਨਾਲ 5 ਮਿੰਟ ਚੱਲਦਾ ਜੇ ਆਪਾਂ ਇੱਕ ਪੱਖਾ ਚਲਾਈਏ, ਸਿਰਫ 5 ਮਿੰਟ। ਤੇ ਹੁਣ ਨੁਕਸ ਪੈ ਗਿਆ ਉਹਦੇ 'ਚ, ਬਹੁਤ ਟਾਈਮ ਉਹਨੂੰ ਕੱਢਿਆ ਸੀ ਹੈ ਨਾ, ਉਹਦੇ ਨਾਲ ਕਾਫੀ ਟਾਈਮ ਉਹਨੂੰ ਹੰਡਾਇਆ ਤੇ ਠੀਕ ਠੂਕ ਵੀ ਕਰਾਇਆ ਪਹਿਲਾਂ ਹੈ ਨਾ, ਤੇ ਫਿਰ ਹੁਣ ਉਹ ਜਵਾਬ ਹੀ ਦੇ ਗਿਆ ਵਿਚਾਰਾ। ਤੇ ਤਾਂ ਕਰਕੇ ਹੁਣ ਅਸੀਂ ਸੋਚਿਆ ਵੀ ਉਹ ਵਿੱਚ ਦੇ ਕੇ ਤੇ ਆਪਾਂ ਨਵਾਂ ਇਨਵਰਟਰ ਲੈ ਆਈਏ। ਤੇ ਹੁਣ ਅਸੀਂ ਜਾਣਾ ਇਨਵਰਟਰ ਲੈਣ ਵਾਸਤੇ ਨਵਾਂ। ਠੀਕ ਹੈ ਜੀ, ਤੇ ਇਨਵਰਟਰ ਲੈ ਕੇ ਆਉਂਦੇ ਆ। ਤੇ ਮੈਂ ਤੇ ਡੈਡੀ ਹੁਣ ਚੱਲੇ ਆ, ਤੇ ਹੋਰ ਵੀ ਦੋ ਚਾਰ ਕੰਮ ਨੇ ਉਹ ਵੀ ਕਰਕੇ।
ਉਹ ਨੰਨੂ ਦਾ ਤੇ ਵਿਖਾਇਆ ਨਹੀਂ ਤੁਸੀਂ, ਸਮਾਨ ਪਿੱਛੇ ਪਿਆ।
ਨੰਨੂ ਦਾ Makeup, ਨੰਨੂ ਜਾਂਦੀ, ਨੰਨੂ ਦਾ ਤੈਨੂੰ ਪਤਾ ਹੀ ਹੈ ਵੀ ਜੇ ਆਈ ਹੈ।
ਵਿਖਾਇਓ ਯਾਰ ਮੈਨੂੰ ਮਾੜਾ ਜਿਹਾ,
ਮੈਨੂੰ ਕਹਿੰਦੀ ਇਹਦੇ ਨਾਲ ਨੇ, ਮੈਨੂੰ ਕਹਿੰਦੀ ਦੋ ਲੈ ਕੇ ਦਿਓ ਮੈਨੂੰ।
800 ਦੇ
ਵੇਖੀ,
ਦਿਖਾਇਓ ਕਿੱਦਾਂ ਦਾ।
ਸੰਨੀ, ਉਹ 800 ਦਾ ਮਨਪ੍ਰੀਤ ਅੱਡਾ ਉਹ ਤਿੰਨ।
ਇੱਕ ਆਹ ਲਿਪਸਟਿਕ ਲੈ ਕੇ ਆਈ, ਬਾਰ-ਬਾਰ ਲਾਈ ਜਾਂਦੀ ਹੈ। ਇਹ ਜਿਹੜੀ ਹਰੀ ਹੈ, ਇਹ ਲਾਂਦੀ ਤੇ ਗੁਲਾਬੀ ਹੋ ਜਾਂਦੀ ਹੈ।
ਹਾਂ, ਲਾਲ।
ਇਹ ਕਲਰਫੁਲ ਹੈ, ਬਹੁਤ ਆਉਂਦੀਆਂ ਹੁੰਦੀਆਂ ਸੀ ਵਾਲੀਆਂ।
ਅੱਛਾ, ਇਹ ਗੁਲਾਬੀ ਹੋ ਜਾ, ਮੈਂ ਤਾਂ ਹੀ ਕਹਾਂ ਬੋਲੀ ਕਿਉਂ ਗੁਲਾਬੀ ਹੋ ਜਾਂਦੀ, ਨੰਨੂ ਲਾਈ ਜਾਂਦੀ ਸੀ ਨਾ।
ਇਹ ਬਹੁਤ ਪੁਰਾਣੀ ਹੈ।
ਮੈਂ ਸੁਣਿਆ ਦੂਜੀ ਮੈਂ ਵੀ ਲਾ ਬੈਠਾ।
ਚੱਲ ਇਹ ਵਧੀਆ ਲੱਗਦੀਆਂ।
ਹਾਂ, ਲਿਪ ਬਾਮ ਨਹੀਂ, ਲਿਪ ਬਾਮ ਵੀ ਹੈਗੀ ਆ, ਦੇਖੋ ਲਿਪ ਬਾਮ ਵੀ ਲਿਆਂਦੀ ਉਹਨੇ।
ਬੋਲਦੇ ਨਹੀਂ ਯਾਰ, ਇੰਨਾ ਵਧੀਆ ਹੈ।
ਤੇ ਮੈਂ ਉਹ ਲਾਈ ਤੇ ਲਾਲ ਹੋ ਗਈ।
ਦੀ ਆ, ਤੂੰ ਵੀ ਯੂਜ਼ ਕਰ ਸਕਦੀ ਐ।
ਹੁਣ ਉਹ ਛੱਡੇਗੀ ਮੇਰੇ ਵਾਸਤੇ ਤਾਂ ਹੀ ਉਹਨੇ ਖੁਰਚ ਖੁਰਚ ਕੇ ਸਾਰਾ ਖਰਾਬ ਕਰ ਦੇਣਾ।
ਚੱਲ ਕਰ ਲੈਂਦੇ ਫਿਰ, ਹੁਣ ਉਹ ਆਪਣੇ ਵਾਸਤੇ ਲੈ ਕੇ ਆਈ ਹੈ। ਜਦ ਅਗਲੀ ਲੈ ਕੇ ਹੀ ਆਪਣੇ ਵਾਸਤੇ ਆਈ ਹੈ ਤਾਂ ਫਿਰ ਉੱਥੇ ਦੁਕਾਨ ਵਾਲੇ ਵੀ ਹੱਸਣ, ਉਹਦੀ ਵਾਈਫ ਸੀ ਤੇ ਉਹ ਆਪ ਸੀ ਹਨਾ, ਉਹ ਵੀ ਵਿਚਾਰੇ ਇੰਨਾ ਹੱਸਣ ਨਾ, ਉਹ ਇੰਨਾ ਇਹਦੇ ਨਾਲ।
299 ਰੁਪਏ ਦੀ ਹੈ, 289।
ਹਾਂ, ਮਤਲਬ ਇਹ ਪਈ ਹੈ 100 ਨਹੀਂ 150 ਦੀ, ਇਹ 150 ਦੀ ਦਿੱਤੀ ਉਹਨੇ। ਤੇ ਬਾਕੀ ਆ ਵਿੱਚ ਲਿਪਸਟਿਕ ਦੇ ਉਹ ਪਾ ਕੇ 200-250 ਰੁਪਏ ਦਾ ਸਮਾਨ ਫਾਲਤੂ ਦੇ ਵਿੱਚ ਖਰਾਬ ਕਰਨ ਵਾਸਤੇ।
ਸਨੀ ਉੱਠ ਜਾ ਕਰ
ਕਹਿੰਦੀ ਮੰਮਾ ਨੂੰ ਨਾ ਲੈ ਕੇ ਦਿਓ।
ਤੇ ਖਾਣ ਪੀਣ ਵਾਸਤੇ ਕੀ ਲੈਣਾ?
ਆਹੋ, ਮੰਮਾ ਨੂੰ ਲੈ ਕੇ ਦੇ ਮਾੜੇ ਨਾ ਕੋਈ ਤੂੰ ਚੀਜ਼ ਲੈ ਲਵੇਂ ਤੇ ਨਾਲ ਹੀ ਸ਼ੁਰੂ ਹੋ ਜਾਂਦੀ, ਮੈਨੂੰ ਵੀ ਲੈ ਕੇ ਦਿਓ।
ਮੱਠੀਆਂ, ਮਟਰੀ, ਨਮਕੀਨ।
ਮਟਰੀ ਮਟਰੀਆਂ ਕੀ ਕਰਨੇ, ਪਕੌੜੇ ਹੋਣੇ ਨੇ।
ਮੈਂ ਵੀ ਐਂ ਕਰਦੀ ਸੀ।
ਹਾਂਜੀ, ਤੇ ਹੁਣ ਅਸੀਂ ਚੱਲੇ ਹਾਂ ਸਬਜ਼ੀ ਲੈਣ ਵਾਸਤੇ ਸਬਜ਼ੀ ਮੰਡੀ, ਤੇ ਹੋਰ ਸਮਾਨ ਥੋੜਾ ਬਹੁਤਾ ਲੈਣਾ ਤੇ ਉਹ ਲੈ ਕੇ ਫਿਰ ਆਪਾਂ ਇਨਵਰਟਰ ਲੈਣ ਜਾਣਾ, ਠੀਕ ਹੈ ਜੀ। ਹਾਂਜੀ, ਤੇ ਹੁਣ ਖੜ ਗਏ ਆ, ਮੰਨੀ ਦੀ ਥੋੜੀ ਜਿਹੀ ਵੇਟ ਕਰ ਰਹੇ ਆ ਤੇ ਮੰਨੀ ਆ ਗਿਆ ਹੋਇਆ। ਹਾਂਜੀ, ਤੇ ਹੁਣ ਸਬਜ਼ੀ ਮੰਡੀ ਆ ਚੁੱਕੇ ਆ ਤੇ ਹੁਣ ਸਬਜ਼ੀ ਸੁਬਜ਼ੀ ਲੈ ਲਈਏ। ਰਸ਼ ਰੁਸ਼ ਇੰਨਾ ਹੈ ਨਹੀਂਗਾ ਅੱਜ। ਉਹ ਜਿਹੜੀ ਮੰਡੀ 'ਚ ਅਸੀਂ ਗਏ ਸੀਗੇ ਪਹਿਲਾਂ, ਉਹ ਵੱਡੀ ਮੰਡੀ ਸੀ, ਇਹ ਹੈਗੀ ਹੈ ਛੋਟੀ ਮੰਡੀ ਆ। ਇਹ ਸਾਰੇ ਛੋਟੇ ਸਬਜ਼ੀਆਂ ਜਿਹੜੇ ਉਹ ਨੇ ਵੇਚਣ ਵਾਲੇ, ਉਹ ਸਾਰੇ ਇੱਧਰ ਬੈਠੇ ਹੋਏ। ਇਹ ਇੱਧਰ ਬਾਹਰ ਜੀਟੀ ਰੋਡ ਹੈ ਉਹ ਸਾਹਮਣੇ। ਹਾਂਜੀ, ਤੇ ਹੁਣ ਇਹ ਇਨਵਰਟਰ ਆਪਾਂ ਖੋਲ ਲਿਆ ਤੇ ਹੁਣ ਖੋਲ ਕੇ ਤੇ ਹਾਲਤ ਦੇਖ ਲਓ ਤੁਸੀਂ ਇਹਦੀ ਕੀ ਹੋਈ ਪਈ ਹੈ। ਇਹ ਹੁਣ ਆਪਾਂ ਦੇ ਕੇ ਤੇ ਨਵਾਂ ਲੈ ਕੇ ਆਣਾ। ਤੇ ਹੁਣ ਮੰਨੀ ਹੁਣੀ ਜਾਣਗੇ ਤੇ ਇਹ ਲੈ ਕੇ ਆਣਗੇ। ਬਹੁਤ ਜ਼ਿਆਦਾ ਟਾਈਮ ਪੁਰਾਣਾ ਹੈ ਇਹ। ਡੇਟ ਇਹਦੀ ਕਦੋਂ ਲੈ ਕੇ ਆਂਦਾ ਸੀ, ਕਿਹੜੇ ਸੰਨ 'ਚ ਯਾਦ ਹੈ ਕੁਛ? ਕਿਹੜੇ ਸੰਨ 'ਚ ਲਿਆਂਦਾ ਸੀ ਯਾਦ ਹੈ?
ਇਹ ਪਤਾ ਨਹੀਂ ਲੱਗਦਾ।
10-12 ਸਾਲ ਹੋ ਗਏ ਨੇ।
ਹਾਂ, 10-12 ਸਾਲ ਹੋ ਗਏ ਇਹਨੂੰ, ਸਹੀ ਗੱਲ। ਤੇ ਬਸ ਫਟਾਫਟ ਹੁਣ ਫਿਰ ਲੈ ਆਓ ਜਾ ਕੇ, ਠੀਕ ਹੈ? ਹਾਂ,
ਐਵੇਂ 5-6 ਸਾਲ ਹੋ ਗਏ ਨੇ ਥੋੜਾ ਪੈ।
ये देखो मेरा Makeup.
ਉਹ ਤੇਰੀ ਨੰਨੂ, ਤੂੰ ਤਾਂ ਚੜੇਲ ਲੱਗ ਰਹੀ ਯਾਰ,
ਮਾਰਾ ਇੱਕ ਖਿੱਚ ਕੇ।
ਤੂੰ ਤਾਂ ਚੜੇਲ ਲੱਗ ਰਹੀ ਯਾਰ।
ਹੁਣੇ ਤੱਕ ਨਹੀਂ Makeup ਕੀਤਾ ਹੈ।
ਇਹ ਕੱਪੜਾ ਗਿੱਲਾ ਕਰਕੇ ਲਿਆਵੀਂ ਮੜੇ।
ਕਿੰਨਾ ਖਤਰਨਾਕ Makeup ਯਾਰ ਨੰਨੂ, ਓਏ ਯਾਰ ਬਹੁਤ ਜ਼ਿਆਦਾ ਖਤਰਨਾਕ ਨੰਨੂ Makeup ਤੇਰਾ ਤੇ।
ਹੁਣ ਇੱਕ। ਹਾਂ, ਮੈਂ ਖੁਦ ਸਹੀ ਕਰ ਲਾਂਗੀ Makeup ਆਪਣਾ।
ਉਹ ਤੇਰੀ ਮਾਂ ਦੀ ਯਾਰ, ਉਹ ਬਈ ਇੱਕ ਮਿੰਟ ਪਰੇ ਹੋ ਜਾ,
ਓ ਮਾਈ ਗੋਡ, ਓਏ ਹੋਏ ਹੋਏ।
ਮੇਰੇ
ਇੱਕ ਮਿੰਟ ਪਰੇ ਹੋ ਜਾ।
ਨਹੀਂ ਯਾਰ ਤੂੰ
ਇੱਕ ਮਿੰਟ ਰੁਕ ਜਾ ਜਰਾ।
ਮੈਂ ਤੁਹਾਨੂੰ ਤਾਂ ਹੀ ਤੇ ਕਹਿੰਦੀ ਪਈ ਸੀ, ਤੁਸੀਂ ਮੈਨੂੰ ਬੋਲਦੇ ਸੀ ਸਾਰੇ।
ਚੱਲ ਕੋਈ ਗੱਲ ਨਹੀਂ।
ਫੋਨ ਮੇਰਾ ਚਾਰਜ। ਬੱਚੇ ਠੀਕ ਹੈ ਸਭ?
ਲਓ ਜੀ, ਨੰਨੂ ਸਾਡੀ ਹੁਣ ਖੁਸ਼ ਹੋ ਗਈ, ਨਾਨਾ ਨਾਨੀ ਆ ਗਏ ਨੇ ਉਹਦੇ। ਸਮਾਨ ਸਮੂਨ ਲੈ ਕੇ ਤੇ ਅੰਦਰ ਵੜ ਗਈ ਮੰਮੀ।
ਹੋਰ ਉਹਨੂੰ ਕੰਮ ਕਿਹੜਾ ਕਰਨਾ?
ਉੱਧਰ ਦੇਖਿਓ, ਉਹ ਦੇਖੋ,
ਕਰਦੇ ਖਲਾਰਾ ਪਾ ਕੇ ਬਹਿ ਗਈ ਏ।
ਉਹ ਕੋ ਸੇਲ ਲਾਤੀ। ਓਏ ਹੋਏ, ਉਹ
ਉਹ ਦੇਖੋ।
ਨੰਨੂ, ਇਹ ਤੇ ਪਿਘਲ ਜਾਣੀਆਂ ਨੇ ਇਹ।
ਕਾਕੇ, ਉਹ ਯਾਰ ਸਾਰਾ ਫ੍ਰਿਜ 'ਚ ਰੱਖ ਯਾਰ, ਫ੍ਰਿਜ 'ਚ ਰੱਖ ਯਾਰ।
ਇਹ ਫਰਿੱਜ 'ਚ ਰੱਖ, ਪਿਘਲ ਜਾਣਾ ਕੰਮ।
ਜਾ ਫਿਰ ਆ ਫਰੂਟ।
ਪਾਣੀ ਲਿਆਈ।
ਇਹ ਲੱਲਾ ਹੀ ਹੈ ਤੂੰ ਵੀ। ਉਹ ਚੱਕੀ ਜਰਾ ਯਾਰ।
ਬਾਅਦ ਚ ਰਹਿਣ ਦੇ ਇਹਨਾਂ ਨੂੰ
ਚੱਲ ਬਾਬੂ, ਉਹ ਚੱਕ ਯਾਰ, ਐ ਨਾ ਨਾ ਖਰਾਬ ਕਰ ਕਾਕੇ।
ਥੱਲੇ ਚਲਾਈ ਸੀ।